ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਐਤਵਾਰ ਨੂੰ ਤੁਹਾਡੇ ਲਈ ਟੈਸਟ ਤਿਆਰ ਕਰਦੇ ਹੁੰਦੇ ਆ ਪੇਪਰ ਦੇ ਲੈਵਲ ਦਾ। ਇਸ ਵਾਰ ਆਪਣਾ ਅੱਠਵਾਂ ਟੈਸਟ ਆ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ, ਤਾਂ ਜੋ ਹਰੇਕ ਦਾ ਭਲਾ ਹੋ ਸਕੇ, ਪਹੁੰਚ ਸਕੇ। ਬਾਕੀ ਜਿਹੜਾ ਆਪਣੇ ਚੈਨਲ ਤੇ ਪੰਜ ਸੌ ਤੋਂ ਘੱਟ ਸਬਸਕ੍ਰਾਈਬਰ ਨੇ, ਉਹਦੇ ਥੋੜ੍ਹੇ ਜਿਹੇ ਸਬਸਕ੍ਰਾਈਬਰ ਵਧਾਉਣ ਦੀ ਖੇਚਲਾ ਕਰਨੀ। ਹਰੇਕ ਦੇ ਘਰੇ ਦੋ ਦੋ ਫੋਨ ਹੁੰਦੇ ਨੇ, ਤਿੰਨ ਤਿੰਨ, ਲਿੰਕ ਉਹਨਾਂ 'ਤੇ ਸੈਂਡ ਕਰਕੇ ਅਤੇ ਉਹ ਤੋਂ ਸਬਸਕ੍ਰਾਈਬ ਕਰ ਦਿਓ ਜ਼ਰੂਰ, ਕਿਉਂਕਿ ਆਪਾਂ ਤੁਹਾਡੇ ਲਈ ਇੰਨਾ ਕਰਦੇ ਹਾਂ, ਇੰਨਾ ਕੁ ਜ਼ਰੂਰ ਕਰ ਦਿਓ ਵੀ ਉਹਦੇ ਸਬਸਕ੍ਰਾਈਬ ਜ਼ਰੂਰ ਵਧਾ ਦਿਓ। ਅਤੇ ਚਲੋ ਫਿਰ ਆਪਾਂ ਤੁਹਾਡੇ ਲਈ ਟਰਾਇਲ ਪੈਰਾ ਬੋਲਣ ਲੱਗੇ ਹਾਂ। ਜਿਵੇਂ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਾਂਗੇ, ਉਹਦੀ ਕੋਈ ਪੰਜਾਬੀ ਨਹੀਂ ਲਿਖਣੀ, ਸ਼ਾਰਟ ਹੈਂਡ ਲਿਖ ਲੈਣੀ ਤਾਂ ਜੋ ਹੱਥ ਚੱਲੇ। ਫਿਰ ਤੁਹਾਨੂੰ ਪ੍ਰੋਪਰ ਪੈਰਾ ਢਾਈ ਮਿੰਟਾਂ ਦਾ, ਫਿਰ ਦੋ ਮਿੰਟਾਂ ਦੀ ਖਾਲੀ ਵੀਡੀਓ ਅਤੇ ਫਿਰ ਢਾਈ ਮਿੰਟਾਂ ਦਾ ਫਿਰ ਪ੍ਰੋਪਰ ਪੈਰਾ, ਅਤੇ ਉਹਨੂੰ ਟੈਪ ਕਰਕੇ ਗਲਤੀਆਂ ਮਿਲਾ ਲਿਓ। ਜੇ ਕੋਈ ਇੱਕ ਅੱਧੀ ਗਲਤੀ ਆਪਣੀ ਰਹਿ ਜਾਂਦੀ ਆ ਤਾਂ ਤੁਸੀਂ ਉਹ ਕੋਸ਼ ਤੋਂ ਦੇਖ ਲਿਆ ਕਰੋ। ਜ਼ਿਆਦਾਤਰ ਬੱਚੇ ਪੁੱਛ ਰਹੇ ਸੀ ਵੀ ਆਹ ਸ਼ਬਦ ਇੱਦਾਂ ਪਾਉਣਾ, ਇੱਦਾਂ, ਉਹ ਕੋਸ਼ ਦੇ ਮੁਤਾਬਕ ਹੀ ਚੱਲਣਾ, ਪੜ੍ਹੇ ਤਿੰਨੇ ਕੋਸ਼ਾਂ 'ਚ ਦਿੱਤਾ ਹੋਇਆ ਆਪਾਂ ਨੂੰ। ਅਤੇ ਬਾਕੀ ਕੁਛ ਹਦਾਇਤਾਂ ਉਹਨਾਂ ਨੇ ਅਲੱਗ ਤੋਂ ਦਿੱਤੀਆਂ ਹੋਈਆਂ ਵੀ ਜਿਹੜਾ ਕੋਸ਼ ਦੇ ਵਿੱਚ ਜਿਵੇਂ ਉਸ ਰੋਟ ਵੀ ਨਹੀਂ ਚੱਲਣਾ, ਉਹ ਹਦਾਇਤਾਂ ਅਲੱਗ ਤੋਂ ਦਿੱਤੀਆਂ ਨੇ, ਉਹ ਫਿਰ ਆਪਾਂ ਉਹ ਹਦਾਇਤਾਂ ਮੁਤਾਬਕ ਹੀ ਚੱਲਣਾ ਪਊਗਾ। ਜਿਵੇਂ ਉਹਨਾਂ ਨੇ ਕਿਹਾ ਹੋਇਆ ਵੀ ਕੇ ਨੂੰ ਨਾਲ ਨਹੀਂ ਜੋੜਨਾ, ਨੂੰ ਨੂੰ ਨਾਲ ਨਹੀਂ ਜੋੜਨਾ, ਦੇ ਨੂੰ ਨਾਲ ਨਹੀਂ ਜੋੜਨਾ, ਵੀ ਜੇ ਜੋੜੋਗੇ ਤਾਂ ਤੁਹਾਡੀ ਗਲਤੀ ਹੋਊਗੀ। ਉਹ ਆਪਾਂ ਹਦਾਇਤਾਂ ਮੁਤਾਬਕ ਚੱਲਣਾ। ਹਦਾਇਤਾਂ ਨੂੰ ਚੰਗੀ ਤਰ੍ਹਾਂ ਪੜ੍ਹਿਆ ਕਰੋ। ਬੱਚੇ ਹਦਾਇਤਾਂ ਨੂੰ ਪੜ੍ਹਦੇ ਨਹੀਂ ਗੇ, ਫਿਰ ਵੀ ਗਲਤ ਚੱਲੀ ਜਾਂਦੇ। ਕੋਈ ਕਹਿੰਦਾ ਸਾਡਾ ਇੰਸਟਰਕਟਰ ਇੱਦਾਂ ਕਹਿੰਦਾ ਇੱਦਾਂ ਲਿਖੋ ਜੀ, ਕੋਈ ਕਹਿੰਦਾ ਇੱਦਾਂ। ਕਿਸੇ ਦੇ ਮਗਰ ਨਾ ਲੱਗੋ। ਮੇਰੇ ਤੋਂ ਵੀ ਜੇ ਕੋਈ ਪਰਸਨਲ ਸ਼ਬਦ ਪੁੱਛਦੇ ਹੋ, ਜੇ ਮੈਂ ਵੀ ਦੱਸਦਾ, ਉਹ 'ਤੇ ਵੀ ਜੇ ਤੁਹਾਨੂੰ ਡਾਊਟ ਹੁੰਦਾ ਤਾਂ ਉਹ 'ਤੇ ਵੀ ਮੰਨ ਕੇ ਚਲੋ ਆਪਦਾ ਸ਼ੱਕ ਜ਼ਾਹਰ ਕਰੋ ਅਤੇ ਆਪਦੇ ਕੋਸ਼ ਚੱਕੋ। ਹੋ ਸਕਦਾ ਮੈਂ ਵੀ ਸ਼ਬਦ ਗਲਤ ਦੱਸ ਰਿਹਾ ਹੋਵਾਂ, ਕੋਈ ਜ਼ਰੂਰੀ ਨਹੀਂ ਵੀ ਮੈਂ ਹਰ ਇੱਕ ਸ਼ਬਦ ਸਹੀ ਦੱਸੂਗਾ, ਮੇਰੇ ਸ਼ਬਦ ਵੀ ਗਲਤ ਹੋ ਸਕਦੇ ਆ। ਅਤੇ ਆਪਦੇ ਕੋਸ਼ ਚੱਕੋ, ਕੋਸ਼ਾਂ ਨਾਲ ਮਿਲਾਓ ਅਤੇ ਉਹ ਤੋਂ ਬਾਅਦ ਜਿਹੜਾ ਹਦਾਇਤਾਂ ਹਦਾਇਤਾਂ ਨੂੰ ਚੰਗੀ ਤਰ੍ਹਾਂ ਪੜ੍ਹੋ ਅਤੇ ਹਦਾਇਤਾਂ ਮੁਤਾਬਕ ਹੀ ਚੱਲੋ। ਕਿਸੇ ਤੋਂ ਐਂ ਨਾ ਬਸ ਕਿਸੇ ਨੇ ਕਹਿ ਤਾ ਵੀ ਐਂ ਕਰਨਾ ਤਾਂ ਐਂ ਕਰਨਾ, ਉਸ ਲੋਟ ਨਾ ਚੱਲੋ, ਹਦਾਇਤਾਂ ਮੁਤਾਬਕ ਚੱਲੋ। ਅਤੇ ਜਿਵੇਂ ਆਹ ਪੋਲੂਸ਼ਨ ਵਾਲਾ ਪੇਪਰ ਹੋਇਆ ਸੀਗਾ ਪੰਜਾਬੀ ਦਾ, ਅਤੇ ਬੱਚੇ ਵਿੱਚ ਕਹਿ ਰਹੇ ਸੀ ਵੀ ਦੂਜਾ ਪੇਪਰ ਜੀ ਲੇਟ ਹੋ ਗਿਆ, ਇਹ ਵੀ ਕੈਂਸਲ ਹੋਊਗਾ। ਇਹ ਇਹ ਭਾਈ ਕਿਵੇਂ ਕੈਂਸਲ ਹੋਊ? ਇਹ ਤਾਂ ਬੱਚਿਆਂ ਵਾਲੀ ਗੱਲ ਹੈ। ਤਾਂ ਹੁਣ ਸਭ ਨੂੰ ਪਤਾ ਪੰਜਾਬੀ ਦਾ ਹੋ ਗਿਆ, ਜੇ ਪੰਜਾਬੀ ਦਾ ਲੇਟ ਹੋਇਆ ਸੀ ਅਤੇ ਇਹ ਵੀ ਲੇਟ ਹੋਊਗਾ, ਅਤੇ ਇਕੱਲਾ steno ਵਾਲੀ ਹੋਊਗਾ, ਇਹ ਨਹੀਂ ਵੀ ਦੁਬਾਰੇ ਪੰਜਾਬੀ ਵਾਲਾ ਹੋਊਗਾ। ਚਲੋ ਫਿਰ ਜ਼ਿਆਦਾ ਸਮਾਂ ਤੁਹਾਡਾ ਬਰਬਾਦ ਨਹੀਂ ਕਰਦੇ, ਚਲੋ ਟਰਾਇਲ ਪੈਰਾ ਬੋਲਦੇ ਹਾਂ, ਰੈਡੀ ਹੋ ਜਾਓ ਹੁਣ।
ਰੈਡੀ ਹੋ? ਰੈਡੀ। ਭਾਵੇਂ ਸੂਬੇ ਵਿੱਚ ਲੱਖਾਂ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਹਨ, ਪਰ ਮੌਜੂਦਾ ਸਮੇਂ ਕਿਸੇ ਨੂੰ ਵੀ ਬੇਰੁਜ਼ਗਾਰੀ ਭੱਤਾ ਨਹੀਂ ਮਿਲ ਰਿਹਾ ਡੰਡੀ। ਹਾਲਾਂਕਿ ਰੁਜ਼ਗਾਰ ਵਿਭਾਗ ਦਾ ਕਹਿਣਾ ਹੈ ਕਿ ਅਜਿਹਾ ਨਹੀਂ ਹੈ ਕਿ ਸੂਬੇ ਵਿੱਚੋਂ ਬੇਰੁਜ਼ਗਾਰੀ ਖਤਮ ਹੋ ਗਈ ਹੈ, ਪਰ ਭੱਤਾ ਬਹੁਤ ਘੱਟ ਹੋਣ ਅਤੇ ਸ਼ਰਤਾਂ ਜ਼ਿਆਦਾ ਸਖਤ ਹੋਣ ਕਾਰਨ ਕੋਈ ਵੀ ਇਸ ਨੂੰ ਅਪਲਾਈ ਨਹੀਂ ਕਰ ਰਿਹਾ ਡੰਡੀ। ਪੰਜਾਬ ਦੇ ਜ਼ਿਲ੍ਹਾ ਰੁਜ਼ਗਾਰ ਦਫ਼ਤਰਾਂ ਵਿੱਚ। ਲਓ ਜੀ, ਤੁਹਾਡਾ ਟਰਾਇਲ ਪੈਰਾ ਕੰਪਲੀਟ ਹੋ ਗਿਆ ਤੇ ਤੁਹਾਨੂੰ ਆਪਾਂ ਹੁਣ ਪ੍ਰੋਪਰ ਪੈਰਾ ਬੋਲਾਂਗੇ, ਉਹਦੇ ਲਈ ਤਿਆਰ ਹੋ ਜਾਓ। ਬੋਲਣ ਲੱਗਦੇ ਹਾਂ ਆਪਾਂ ਤੁਹਾਨੂੰ ਪ੍ਰੋਪਰ ਪੈਰਾ। ਰੈਡੀ ਹੋ? ਰੈਡੀ। ਇੱਕ ਦਿਨ ਲੂੰਬੜੀ ਖਾਣ ਲਈ ਕੁਝ ਲੱਭਣ ਲਈ ਜੰਗਲ ਵਿੱਚ ਫਿਰ ਰਹੀ ਸੀ ਡੰਡੀ। ਉਸ ਨੂੰ ਦਰਖਤ ਦੀ ਉੱਚੀ ਟਾਹਣੀ ਉੱਤੇ ਬੈਠਾ ਇੱਕ ਕਾਂ ਦਿਸਿਆ ਡੰਡੀ। ਇਹ ਕਾਂ ਕੋਈ ਪਹਿਲਾ ਕਾਂ ਨਹੀਂ ਸੀ ਜੋ ਲੂੰਬੜੀ ਨੇ ਪਹਿਲੀ ਵਾਰ ਦੇਖਿਆ ਹੋਵੇ ਡੰਡੀ। ਗੱਲ ਇਹ ਸੀ ਕਿ ਲੂੰਬੜੀ ਖੜ੍ਹ ਕੇ ਉਸ ਵੱਲ ਧਿਆਨ ਨਾਲ ਦੇਖਣ ਲੱਗੀ ਡੰਡੀ। ਇਸ ਦਾ ਕਾਰਨ ਇਹ ਸੀ ਕਿ ਇਸ ਕਾਂ ਦੇ ਮੂੰਹ ਵਿੱਚ ਪਨੀਰ ਦਾ ਇੱਕ ਟੁਕੜਾ ਸੀ। ਮਕਾਰ ਲੂੰਬੜੀ ਨੇ ਸੋਚਿਆ, ਮੈਨੂੰ ਭੋਜਨ ਦੀ ਭਾਲ ਵਿੱਚ ਹੋਰ ਕਿਤੇ ਜਾਣ ਦੀ ਲੋੜ ਨਹੀਂ ਡੰਡੀ। ਇਹ ਪਨੀਰ ਦਾ ਟੁਕੜਾ ਹੀ ਮੇਰੇ ਨਾਸ਼ਤੇ ਲਈ ਵਧੀਆ ਅਤੇ ਕਾਫੀ ਹੋਵੇਗਾ ਡੰਡੀ। ਜਿਸ ਦਰਖਤ ਉੱਤੇ ਕਾਂ ਬੈਠਾ ਸੀ, ਲੂੰਬੜੀ ਉਸ ਦੇ ਥੱਲੇ ਖੜ੍ਹ ਕੇ ਪ੍ਰਸ਼ੰਸਾ ਭਰੀਆਂ ਨਜ਼ਰਾਂ ਨਾਲ ਵੇਖਣ ਲੱਗੀ ਅਤੇ ਫਿਰ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, ਨਮਸਤੇ ਹੇ ਸੁੰਦਰ ਪੰਛੀ। ਕਾਂ ਇੱਕ ਪਾਸੇ ਗਰਦਨ ਮੋੜ ਕੇ ਸ਼ੱਕ ਦੀਆਂ ਨਜ਼ਰਾਂ ਨਾਲ ਲੂੰਬੜੀ ਵੱਲ ਦੇਖਣ ਲੱਗਾ ਡੰਡੀ। ਪਰ ਉਸ ਨੇ ਆਪਣੀ ਚੁੰਝ ਵਿੱਚ ਫੜੇ ਪਨੀਰ ਦੇ ਟੁਕੜੇ ਨੂੰ ਚੰਗੀ ਤਰ੍ਹਾਂ ਫੜ ਕੇ ਰੱਖਿਆ ਅਤੇ ਉਸ ਦੀਆਂ ਸ਼ੁਭ ਕਾਮਨਾਵਾਂ ਦਾ ਉੱਤਰ ਦੇਣ ਲਈ ਆਪਣਾ ਮੂੰਹ ਨਾ ਖੋਲ੍ਹਿਆ ਡੰਡੀ। ਕਿੰਨਾ ਸੋਹਣਾ ਪੰਛੀ ਹੈ, ਲੂੰਬੜੀ ਕਹਿਣ ਲੱਗੀ ਡੰਡੀ। ਇਸ ਦੇ ਖੰਭ ਕਿਵੇਂ ਚਮਕ ਰਹੇ ਹਨ ਡੰਡੀ। ਇਸ ਦਾ ਸਰੀਰ ਕਿੱਡਾ ਸੋਹਣਾ ਹੈ ਅਤੇ ਖੰਭ ਕਿੰਨੇ ਸ਼ਾਨਦਾਰ ਹਨ। ਹਾਂਜੀ, ਰੈਡੀ ਹੋ? ਰੈਡੀ। ਕਬੱਡੀ ਭਾਰਤ ਦੀ ਸਭ ਤੋਂ ਜ਼ਿਆਦਾ ਲੋਕਪ੍ਰਿਯ ਖੇਡਾਂ ਵਿੱਚੋਂ ਇੱਕ ਹੈ ਅਤੇ ਇਹ ਖੇਡ ਪਿੰਡ ਦੇ ਲੋਕਾਂ ਵੱਲੋਂ ਜ਼ਿਆਦਾ ਖੇਡੀ ਜਾਂਦੀ ਹੈ ਡੰਡੀ। ਇਸ ਖੇਡ ਨੂੰ ਗੁੱਟ ਬਣਾ ਕੇ ਖੇਡਿਆ ਜਾਂਦਾ ਹੈ ਡੰਡੀ।
ਇਸ ਵਿੱਚ ਦੋ ਗੁੱਟ ਭਾਗ ਲੈਂਦੇ ਹਨ ਅਤੇ ਆਪਣੇ-ਆਪਣੇ ਹਿੱਸਿਆਂ ਵਿੱਚ ਜਾ ਕੇ ਖੜ੍ਹੇ ਹੋ ਜਾਂਦੇ ਹਨ। ਡੰਡੀ। ਇੱਕ-ਇੱਕ ਕਰਕੇ ਖਿਡਾਰੀ ਆਪਣੀ ਹਿੱਸਿਆਂ ਦੀ ਖੇਡ ਪਾਉਣ ਲਈ ਜਾਂਦੇ ਹਨ ਅਤੇ ਦੂਸਰੇ ਗੁੱਟ ਦੇ ਖਿਡਾਰੀ ਨੂੰ ਹੱਥ ਲਾ ਕੇ ਵਾਪਸ ਆਉਣ ਉੱਤੇ ਇੱਕ ਅੰਕ ਦਿੱਤਾ ਜਾਂਦਾ ਹੈ। ਡੰਡੀ। ਦੂਸਰੇ ਗੁੱਟ ਦੇ ਜਾਫੀਆਂ ਦਾ ਕੰਮ ਹੁੰਦਾ ਹੈ ਧਾਵੀਆਂ ਨੂੰ ਰੋਕਣਾ ਅਤੇ ਅਜਿਹਾ ਕਰਨ ਉੱਤੇ ਵੀ ਉਹਨਾਂ ਨੂੰ ਅੰਕ ਮਿਲਦੇ ਹਨ। ਡੰਡੀ। ਚੱਕਰਾਕਾਰ ਕਬੱਡੀ ਸਰਕਲ ਸਟਾਈਲ ਵਿੱਚ ਧਾਵੀ ਨੂੰ ਧਾਵਾ ਬੋਲਣ ਸਮੇਂ ਕਬੱਡੀ ਕਬੱਡੀ ਬੋਲਣਾ ਜ਼ਰੂਰੀ ਨਹੀਂ ਹੁੰਦਾ। ਡੰਡੀ। ਭਾਰਤ ਨੇ ਚਾਰ ਏਸ਼ੀਆਈ ਖੇਡਾਂ ਵਿੱਚ ਹਿੱਸਾ ਲਿਆ ਹੈ ਅਤੇ ਚਾਰਾਂ ਵਿੱਚ ਸਵਰਨ ਪਦਕ ਹਾਸਲ ਕੀਤਾ ਹੈ। ਡੰਡੀ। ਭਾਰਤ ਵਿੱਚ ਚਾਰ ਪ੍ਰਕਾਰ ਦੀ ਕਬੱਡੀ ਖੇਡੀ ਜਾਂਦੀ ਹੈ। ਡੰਡੀ। ਇਹ ਮਿਆਦ ਕਬੱਡੀ ਸ਼ਾਇਦ ਪੰਜਾਬੀ ਸ਼ਬਦ ਕੌਡੀ ਤੋਂ ਜਨਮੀ, ਜਿਹਦਾ ਕਬੱਡੀ ਖੇਡਦੇ ਵਕਤ ਜਾਪ ਕੀਤਾ ਜਾਂਦਾ ਹੈ, ਜਾਂ ਫਿਰ ਕੌਡੀ ਸ਼ਬਦ ਜੰਮਿਆ ਕੱਟਾ ਅਤੇ ਵੱਡੀ ਤੋਂ, ਜਿਨ੍ਹਾਂ ਨੂੰ ਜੋੜ ਕੇ ਕਬੱਡੀ ਬਣਿਆ। ਡੰਡੀ। ਪੰਜਾਬੀ ਕਬੱਡੀ, ਜਿਸ ਨੂੰ ਕੌਡੀ ਅਤੇ ਕਬੱਡੀ ਪੰਜਾਬੀ ਸ਼ੈਲੀ ਵੀ ਕਿਹਾ ਜਾਂਦਾ ਹੈ, ਇੱਕ ਸੰਪਰਕ ਖੇਡ ਹੈ ਜੋ ਪੰਜਾਬ ਖਿੱਤੇ ਵਿੱਚ।